ਮੈਨੂੰ ਨਹੀਂ ਪਤਾ ਕਿਹੜੇ ਲੈ ਕੇ ਗਏ।
ਸਿਵਲ ਹਸਪਤਾਲ ਖੜਿਆ?
ਸਿਵਲ ਹਸਪਤਾਲ ਆਖਣ ਡਏ ਗਏ।
ਸਰਕਾਰੀ ਹਸਪਤਾਲ ਕਪੂਰਥਲਾ।
ਮਨਦੀਪ ਤੇ।
ਤੇਜ਼ ਰਫ਼ਤਾਰੀ ਦੇ ਕਾਰਨ ਬੇਕਾਬੂ ਹੋ ਕੇ ਇੱਕ ਕਾਰ ਪਾਣੀ ਦੇ ਵਿੱਚ ਜਾ ਡਿੱਗਦੀ ਹੈ, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਮੂਹਰੇ ਬੈਠੇ ਬਜ਼ੁਰਗ ਦੀ ਜਾਨ ਚਲੀ ਗਈ ਅਤੇ ਇਸ ਗੱਡੀ ਦੇ ਵਿੱਚ ਸਵਾਰ ਹੋਰ ਜਾਣੇ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ, ਜਿਨ੍ਹਾਂ ਨੂੰ ਅਗਲੇ ਹਸਪਤਾਲ ਵੀ ਰੈਫਰ ਕੀਤਾ ਗਿਆ ਹੈ। ਗੰਭੀਰ ਹਾਲਤ ਨੂੰ ਦੇਖਦੇ ਹੋਏ, ਜਿਸ ਦੇ ਵਿੱਚ ਤਿੰਨ ਜਾਣੇ ਨੇ, ਪਤਾ ਲੱਗਿਆ ਕਿ ਇਸ ਦੇ ਵਿੱਚ ਦੋ ਕੁੜੀਆਂ ਅਤੇ ਇੱਕ ਮੁੰਡਾ ਸ਼ਾਮਿਲ ਹੈ, ਇਹਨਾਂ ਨੂੰ ਅੱਗੇ ਰੈਫਰ ਕੀਤਾ ਗਿਆ ਹੈ, ਜਦੋਂ ਕਿ ਇੱਕ ਬਜ਼ੁਰਗ ਜੋ ਦਮ ਤੋੜ ਚੁੱਕਿਆ ਹੈ। ਕਪੂਰਥਲਾ ਅੰਮ੍ਰਿਤਸਰ ਰੋਡ ਤੇ ਇਹ ਭਿਆਨਕ ਹਾਦਸਾ ਹੋਇਆ ਹੈ। ਜਾਣਕਾਰੀ ਮੁਤਾਬਕ ਇਹੀ ਪਤਾ ਲੱਗਿਆ ਕਿ ਸੜਕ ਹਾਦਸੇ ਦੌਰਾਨ ਹੀ ਵਿਅਕਤੀ ਦੀ ਜਾਨ ਗਈ ਹੈ। ਤੇਜ਼ ਰਫ਼ਤਾਰੀ ਇਸ ਦਾ ਕਾਰਨ ਸੀ। ਹੜਬੜੀ ਦੇ ਵਿੱਚ ਬ੍ਰੇਕ ਦੀ ਥਾਂ ਤੇ ਰੇਸ ਦੱਬ ਦਿੱਤੀ ਗਈ, ਜਿਸ ਦੇ ਚਲਦੇ ਹੋਏ ਇਹ ਭਿਆਨਕ ਹਾਦਸਾ ਵਾਪਰਿਆ। ਰਾਹਗੀਰਾਂ ਨੇ ਦੱਸਿਆ ਕਿ ਚਿੱਟੇ ਰੰਗ ਦੀ ਸਵਿਫਟ ਕਾਰ ਕਪੂਰਥਲਾ ਤੋਂ ਅੰਮ੍ਰਿਤਸਰ ਵੱਲ ਨੂੰ ਜਾ ਰਹੀ ਸੀ। ਗੱਡੀ ਤੇਜ਼ ਰਫ਼ਤਾਰ ਹੋਣ ਦੇ ਕਾਰਨ ਇਸ ਤੇ ਕਾਬੂ ਨਹੀਂ ਪਾਇਆ ਜਾ ਸਕਿਆ, ਜਿਸ ਦੇ ਕਾਰਨ ਸੜਕ ਤੋਂ ਥੱਲੇ ਇੱਕ ਖੱਡ ਦੇ ਵਿੱਚ ਡਿੱਗ ਪਈ। ਉੱਥੇ ਪਾਣੀ ਭਰਿਆ ਹੋਇਆ ਸੀ ਅਤੇ ਇਸ ਭਿਆਨਕ ਹਾਦਸੇ ਦੇ ਵਿੱਚ ਇੱਕ ਜਣਾ ਦਮ ਤੋੜ ਚੁੱਕਿਆ ਹੈ, ਜਦੋਂ ਕਿ ਬਾਕੀ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ। ਪਰਿਵਾਰਕ ਮੈਂਬਰਾਂ ਦੇ ਕੋਲ ਇਸ ਗੱਲ ਦੀ ਜਾਣਕਾਰੀ ਪਹੁੰਚਾ ਦਿੱਤੀ ਗਈ ਹੈ। ਪਰਿਵਾਰ ਇਸ ਸਮੇਂ ਦੁੱਖ ਦੇ ਵਿੱਚ ਹੈ ਕਿ ਇਹ ਉਹਨਾਂ ਦੇ ਨਾਲ ਕੀ ਹੋ ਗਿਆ। ਮਿੰਟਾਂ ਦੇ ਵਿੱਚ ਹੱਸਦੇ ਖੇਡਦੇ ਇਸ ਪਰਿਵਾਰ ਦੇ ਨਾਲ ਇੱਕ ਵੱਡਾ ਹਾਦਸਾ ਹੋਇਆ ਹੈ, ਜਿਸ ਤੋਂ ਬਾਅਦ ਰਾਹਗੀਰਾਂ ਦੇ ਵੱਲੋਂ ਅਤੇ ਡਾਕਟਰਾਂ ਦੇ ਵੱਲੋਂ ਮੁੱਢਲੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ, ਜਾਣ ਲੈਂਦੇ ਹਾਂ।
ਮੇਰਾ ਨਾਮ ਸੁਲਿੰਦਰ ਸਿੰਘ ਹੈ ਜੀ।
ਅੱਛਾ, ਅੱਜ ਇੱਕ ਹਾਦਸਾ ਹੋਇਆ ਆਪਣਾ ਬਾਈਪਾਸ ਤੇ।
ਹਾਂਜੀ।
ਤੇ ਕੀ ਕੀ ਰਿਹਾ ਮਾਮਲਾ, ਕੀ ਪੂਰਾ ਰਿਹਾ?
ਮਾਮਲਾ ਇਦਾਂ ਜੀ, ਗੱਡੀ ਇਹ ਤੋਂ ਜੰਮੂ ਪੈਲਸ ਤੋਂ ਆਈ, ਸਿੱਧੀ ਧੋਬੀ ਘਾਟ ਨੂੰ ਖਾਲਾ ਟੱਪਦੀ ਉੱਥੇ ਵੱਜੀ ਹੈ। ਤੇ ਬੜੇ ਹੀ ਜ਼ੋਰ ਨਾਲ ਸਵਾਰੀਆਂ ਕੱਢੀਆਂ ਵਿੱਚੋਂ ਤਾਕੀਆਂ ਤੋੜ ਤੋੜ ਕੇ।
ਠੀਕ ਹੈ ਜੀ। ਤੁਸੀਂ ਕੱਢੀਆਂ ਹੈਗੀਆਂ?
ਨੇ ਬੰਦੇ ਬਹੁਤ ਸਾਰੀ ਪਬਲਿਕ ਨੇ ਕੱਢੀਆਂ।
ਅੱਛਾ ਜੀ।
ਹਾਂਜੀ।
ਤੇ ਕੀ ਕੀ ਹਾਲਾਤ ਕੀ ਬਣੇ ਹੋਏ ਨੇ ਇਸ ਵੇਲੇ? ਕੀ ਹਾਲਾਤ?
ਹਾਲਾਤ ਜਿਹੜਾ ਬਜ਼ੁਰਗ ਉਹਦਾ ਮੰਦਾ ਹਾਲ ਜ਼ਿਆਦਾ ਤੇ ਜਨਾਨੀ।
ਜਿਹੜਾ ਗੱਡੀ ਗੱਡੀ ਚਲਾ ਰਿਹਾ ਸੀ ਉਹਦੇ?
ਨਹੀਂ, ਉਹ ਉਹ ਠੀਕ ਸੀ ਕੋ।
ਅੱਛਾ, ਜਿਹੜਾ ਗੱਡੀ ਚਲਾ ਰਿਹਾ ਸੀ
ਉਹ ਠੀਕ ਸੀ ਕੋ, ਉਹ ਸੱਟਾਂ ਉਹਦੇ ਬਹੁਤ ਲੱਗੀਆਂ
ਉਹਦੇ ਵੀ?
ਕਿੰਨੇ ਜਾਣੇ ਸੀ ਗੱਡੀ 'ਚ ਜੀ?
ਤੇ ਗੁੱਝੀਆਂ। ਚਾਰ ਜਣੇ ਜੀ।
ਅੱਛਾ, ਇਹ ਕਿੱਧਰੋਂ ਆ ਰਹੀ ਸੀਗੀ?
ਕੌਣ ਕੌਣ ਸੀ?
ਇਹ ਗੱਡੀ ਇੱਧਰੋਂ ਆਉਂਦੀ ਸੀ ਜੀ, ਉਹ ਖਾਲਾ ਟੱਪਦੀ ਤੁਸੀਂ ਦੇਖਿਆ ਹੀ ਹੋਣੀ ਹੈ।
ਇਹ ਕੀ ਤੇਜ਼ ਆ ਰਹੇ ਸੀਗੇ?
ਤੇਜ਼ ਬਹੁਤ ਸੀ।
ਇਹ ਗੱਡੀ ਓਵਰ ਕੰਟਰੋਲ ਹੋ ਗਈ?
ਓਵਰ ਕੰਟਰੋਲ, ਇਹ ਨਹੀਂ ਪਤਾ ਲੱਗਾ ਵੀ ਹਾਂ ਹਾਂ।
ਬ੍ਰੇਕ ਦੀ ਜਗ੍ਹਾ ਰੇਸ ਤੇ ਪੈਰ ਰੱਖਿਆ ਗਿਆ।
ਹੁਣ ਹੁਣ ਕਿੱਥੇ ਹੈ ਜੀ ਜਿਹੜੇ?
ਹੁਣ ਤੋਂ ਲਗਾ ਹਸਪਤਾਲ ਹੋਣਾ।
ਅੱਛਾ, ਕਿੰਨੇ ਜਾਣਿਆਂ ਨੂੰ ਲੈ ਗਏ?
ਤਿੰਨਾਂ ਜਣਿਆਂ ਨੂੰ ਲਗਾ, ਚੌਂ ਜਣਿਆਂ ਨੂੰ, ਦੋ ਫੈਮਿਲੀ ਆ, ਇੱਕ ਬਜ਼ੁਰਗ ਆ ਤੇ ਇੱਕ ਡਰਾਈਵਰ ਜਿਹੜਾ ਗੱਡੀ।
ਅੱਛਾ ਆ। ਹਾਂ। ਹਾਲਤ ਕਿੱਦਾਂ ਜੀ ਉਹਨਾਂ ਦੀ?
ਹਾਂਜੀ।
ਹਾਲਤ ਕਿੱਦਾਂ ਉਹਨਾਂ ਦੀ?
ਹਾਲਤ ਜ਼ਿਆਦੀ ਆ ਜੀ, ਹਾਲਤ ਜ਼ਿਆਦੀ, ਜਿੰਨੀ ਸੱਟਾਂ ਲੱਗੀਆਂ, ਗੱਡੀ ਇਕੱਠੀ ਹੋਈ ਤੇ ਉਦੋਂ ਸੱਟਾਂ ਬਹੁਤ ਜ਼ਿਆਦੀਆਂ ਜੀ ਹਾਲਤ।
ਸਰ, ਇੱਕ ਐਕਸੀਡੈਂਟ ਹੋਇਆ ਆ ਆਪਣਾ ਜੰਮੂ ਪੈਲੇਸ ਦੇ ਕੋਲ, ਇਹ ਕਿੰਨੇ ਜਾਣੇ ਇੰਜਰਡ ਹੋਏ ਆ ਔਰ ਕੀ ਕੀ?
ਚਾਰ ਜਣੇ ਆ। ਇੱਕ ਬ੍ਰੌਡ ਡੈਡ ਸੀ ਜਿਹਦਾ ਨਾਮ ਭਜਨ ਸਿੰਘ ਸੀ। ਤਿੰਨ ਪੇਸ਼ੈਂਟ ਰਵਿੰਦਰ ਸਿੰਘ, ਗੁਰਪ੍ਰੀਤ ਕੌਰ ਤੇ ਅਮਰਜੀਤ ਕੌਰ, ਜਿਨ੍ਹਾਂ ਦਾ ਇੱਥੇ ਇਲਾਜ ਹੋਇਆ ਤੇ ਫਰਦਰ ਰੈਫਰ ਕਰ ਦਿੱਤਾ ਗਿਆ ਉਹਨਾਂ ਨੂੰ ਹਾਇਰ ਸੈਂਟਰ।
ਅੱਛਾ ਜੀ, ਅਤੇ ਡਾਕਟਰ ਸਾਹਿਬ, ਹੋਇਆ ਕਾਹ 'ਚ ਸੀਗੇ ਇਹ, ਕਿ ਕਿਸ ਚੀਜ਼ ਸੀਗੇ ਇਹ?
ਇਹ ਗੱਡੀ ਸੀ, ਗੱਡੀ ਇਹਨਾਂ ਦੀ ਪਲਟ ਗਈ ਹੈ, ਕਿਸੇ ਟੋਏ ਦੇ ਵਿੱਚ ਜਾ ਡਿੱਗੀ, ਜਿਹਦੇ ਕਰਕੇ ਇਹਨਾਂ ਦੇ ਅ, ਸੱਟਾਂ ਲੱਗੀਆਂ।
ਅੱਛਾ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ ਸਾਰੇ ਜਿਹੜੇ ਇੰਜਰਡ ਨੇ ਬਾਕੀ ਚਾਰ?
ਕਈਆਂ ਦੇ ਹੈਡ ਇੰਜਰੀ ਸੀ, ਕਈਆਂ ਦੇ ਕ੍ਰਸ਼ ਇੰਜਰੀ ਸੀ, ਕਈਆਂ ਦੇ ਫ੍ਰੈਕਚਰ ਡਾਊਟ ਸੀਗਾ ਤੇ ਮਤਲਬ ਉਹ ਪੇਸ਼ੈਂਟ ਔਨ ਰੈਫਰਲ Referral request further higher centre ਲੈ ਕੇ ਆਉਣਾ।
ਠੀਕ।
ਆਪਣੇ ਕਹੇ ਤੇ ਲੈ ਗਏ ਜਾਂ ਤੁਸੀਂ ਰੈਫਰ ਕੀਤਾ?
ਹਾਂਜੀ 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 ਹਾਂਜੀ।